ਬਾਈ ਜੀ, ਗੰਦ ਪਹਿਲਾਂ ਤਾਂ ਤੁਸੀਂ ਬੜਾ ਸ਼ੇਅਰ ਕਰਦੇ ਆ, ਪਰ ਇਹੋ ਜਿਹੜਾ ਚੱਜ ਦੀਆਂ ਵੀਡੀਓ ਤੁਸੀਂ ਬਹੁਤ ਘੱਟ ਸ਼ੇਅਰ ਕਰਦੇ। ਦੇਖਿਓ ਵੀਡੀਓ ਤੇ ਸ਼ੇਅਰ ਵੀ ਲਾਜ਼ਮੀ ਕਰਿਓ ਬਾਈ।
ਪੂਰੇ ਚਾਰ ਮਹੀਨਿਆਂ ਤੋਂ ਇਹ ਕੁੱਤਾ ਇੱਥੇ ਰਹਿ ਰਿਹਾ ਸੜਕ ਦੇ ਉੱਤੇ ਤੇ ਲੋਕਾਂ ਨੇ ਇਹਦੇ ਲਈ ਘੋਰਨਾ ਬਣਾਇਆ ਤੇ ਕੰਬਲ ਕੁੰਬਲ ਬਹੁਤ ਜ਼ਿਆਦਾ ਸਿੱਟ ਤੇ ਤੇ ਇਹਨੂੰ ਖਾਣ ਲਈ ਵੀ ਪਾ ਜਾਂਦੇ ਆ, ਪਰ ਕੋਈ ਵੀ ਇਸ ਕਤੂਰੇ ਨੂੰ ਘਰੇ ਨਹੀਂ ਲਿਆਉਣਾ ਚਾਹੁੰਦਾ ਸੀ, ਕਿਉਂਕਿ ਇਹ ਕਤੂਰੇ ਦੀਆਂ ਮੂਹਰਲੀਆਂ ਲੱਤਾਂ ਬਿਲਕੁਲ ਮੂਹਰੋਂ ਮੁੜੀਆਂ ਹੋਈਆਂ ਸੀ, ਜਿਹਦੇ ਕਾਰਨ ਇਹ ਚੱਲ ਨਹੀਂ ਸਕਦਾ ਸੀ।
ਕਿਉਂ? ਵਾਹ ਜੀ ਵਾਹ, ਸਹੀ ਆ।
ਇਹੋ ਜਿਹੇ ਅਪਾਹਿਜ ਕਤੂਰੇ ਨੂੰ ਕੋਈ ਵੀ ਆਪਣੇ ਘਰ ਲਿਆਉਣਾ ਨਹੀਂ ਚਾਹੂਗਾ, ਪਰ ਆਹ ਬੰਦਾ ਆਉਂਦਾ ਤੇ ਇਹਨੂੰ ਇਸ ਕਤੂਰੇ ਦੇ ਉੱਤੇ ਤਰਸ ਆਉਂਦਾ ਤੇ ਇਹਨੇ ਊਂ ਵੀ ਘਰ ਦੇ ਵਿੱਚ ਡੌਗ ਰੱਖਣਾ ਸੀ।
ਵਾਹ ਜੀ ਵਾਹ,
ਇਹ ਸੋਚਦਾ ਵੀ ਵਿਚਾਰੇ ਇਸ ਡੌਗ ਦੀ ਮਦਦ ਕਰਦਾ, ਨਾਲੇ ਇਹਨੂੰ ਰਹਿਣ ਲਈ ਘਰ ਮਿਲ ਜੂਗਾ, ਬੇਘਰ ਹੈਗਾ, ਨਾਲੇ ਮੇਰਾ ਸ਼ੌਂਕ ਪੂਰਾ ਹੋ ਜੂ ਕੁੱਤੇ ਰੱਖਣ ਦਾ।
ਸਹੀ ਆ।
ਹੋਰ ਸਾਰੇ ਲੋਕ ਇਹਨੂੰ ਘਰੇ ਨਹੀਂ ਲਿਆਉਣਾ ਚਾਹੁੰਦਾ ਸੀ। ਅਗਲਾ ਕਹਿੰਦਾ ਆਪਣੇ ਕੀ ਕੰਮ ਦਾ, ਇਹ ਜੋ ਤੁਰ ਹੀ ਨਹੀਂ ਸਕਦਾ ਤਾਂ ਇਹ ਆਪਣੇ ਘਰ ਦੀ ਕੀ ਰਾਖੀ ਕਰੂਗਾ।
ਵਾਹ ਜੀ ਵਾਹ,
ਪਰ ਇਹ ਬੰਦਾ ਇਸ ਕਤੂਰੇ ਨੂੰ ਘਰੇ ਗੱਡੀ ਦੇ ਵਿੱਚ ਬਿਠਾ ਕੇ ਲੈ ਜਾਂਦਾ ਤੇ ਦੇਖੋ ਇਹ ਬੰਦਾ ਸਿੱਧਾ ਇਹਨੂੰ ਘਰੇ ਨਹੀਂ ਲੈ ਕੇ ਜਾਂਦਾ।
ਸਹੀ ਆ।
ਸਭ ਤੋਂ ਪਹਿਲਾਂ ਇਹ ਬੰਦਾ ਸੋਚਦਾ ਇਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਏ, ਕੀ ਪਤਾ ਇਹਦਾ ਵਿਚਾਰੇ ਦਾ ਇਲਾਜ ਹੋ ਸਕੇ। ਦੇਖੋ ਡਾਕਟਰ ਕੋਲੇ ਲੈ ਗਿਆ ਤੇ ਹੁਣ ਡਾਕਟਰ ਇਹਦੀ ਐਕਸ-ਰੇ ਕਰੂਗਾ ਤੇ ਪਤਾ ਲੱਗੂਗਾ ਵੀ ਇਹਨੂੰ ਕੀ ਬਿਮਾਰੀ ਹੈ।
ਵਾਹ ਜੀ ਵਾਹ,
ਦੇਖੋ ਐਕਸ-ਰੇ ਦੇ ਵਿੱਚ ਪਤਾ ਲੱਗਦਾ ਜਿਹੜੀਆਂ ਪਿਛਲੀਆਂ ਲੱਤਾਂ ਇਹਦੀਆਂ ਬਿਲਕੁਲ ਅਪਾਹਿਜ ਹੋ ਚੁੱਕੀਆਂ ਗੀਆਂ ਤੇ ਮੂਹਰਲੀਆਂ ਲੱਤਾਂ ਵੀ ਬਿਲਕੁਲ ਕੰਮ ਛੱਡ ਚੁੱਕੀਆਂ, ਮੁੜ ਚੁੱਕੀਆਂ।
ਸਹੀ ਆ।
ਇਹਦਾ ਐਕਸੀਡੈਂਟ ਹੋਇਆ ਸੀ ਅਸਲ ਦੇ ਵਿੱਚ, ਜਿਹਦੇ ਕਾਰਨ ਇਹਦੀਆਂ ਅੰਦਰਲੀਆਂ ਹੱਡੀਆਂ ਟੁੱਟ ਗਈਆਂ ਸੀ ਤੇ ਇਹ ਤੋਂ ਬਾਅਦ ਟੇਢੀਆਂ ਵਿੰਗੀਆਂ ਜੁੜ ਗਈਆਂ, ਜਿਹਦੇ ਕਾਰਨ ਇਹਦੀਆਂ ਲੱਤਾਂ ਐ ਟੇਢੀਆਂ ਹੋ ਗਈਆਂ।
ਵਾਹ ਜੀ ਵਾਹ,
ਤੇ ਇਹ ਬੰਦਾ ਇਹਦਾ ਇਲਾਜ ਕਰਾਉਣ ਲੱਗਦਾ ਤੇ ਡਾਕਟਰਾਂ ਨੂੰ ਕਹਿੰਦਾ ਵੀ ਜਿੰਨੇ ਪੈਸੇ ਲੱਗਦੇ ਆ ਲੱਗ ਜਾਣ, ਪਰ ਇਹਦਾ ਇਲਾਜ ਹੋ ਜੇ।
ਸਹੀ ਆ।
ਪਰ ਇਹਦਾ ਇਲਾਜ ਹੋ ਨਹੀਂ ਸਕਦਾ, ਜਿਹਦੇ ਕਾਰਨ ਇਹ ਇਹਦੇ ਲਈ ਇੱਕ ਸਾਈਕਲੀ ਜਿਹੀ ਲਿਆਉਂਦਾ। ਦੇਖੋ ਇਹ ਸਾਈਕਲੀ ਦੇ ਉੱਤੇ ਇਹਦੇ ਪਾ ਦਿੰਦਾ ਤੇ ਇਹ ਟਾਇਰ ਵਾਲੀ ਹੁੰਦੀ ਆ ਤੇ ਇਹਨੂੰ ਰੱਸੀ ਪਾ ਕੇ ਬਾਹਰ ਘੁਮਾਉਣ ਲਈ ਲੈ ਕੇ ਜਾਂਦਾ ਤੇ ਇਹ ਰੋਜ਼ ਇਹਨੂੰ ਇਦਾਂ ਹੀ ਘੁਮਾਉਂਦਾ।
ਵਾਹ ਜੀ ਵਾਹ,
ਤੇ ਇਸ ਨੇ ਇਸ ਕਤੂਰੇ ਦੀ ਮਦਦ ਕੀਤੀ।
ਸਹੀ ਆ।
ਇਹ ਬਹੁਤ ਹੀ ਚੰਗਾ ਬੰਦਾ ਹੈਗਾ। ਤੁਹਾਨੂੰ ਕਿਵੇਂ ਲੱਗਿਆ ਜਰੂਰ ਦੱਸਿਓ ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਲਾਈਕ ਜਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰੋ ਤਾਂ ਕਿ ਲੋਕ ਵੀ ਇਹ ਵੀਡੀਓ ਦੇਖ ਕੇ ਵੀ ਕਿਸੇ ਸੜਕ ਤੇ ਅਵਾਰਾ ਕੁੱਤੇ ਦੀ ਮਦਦ ਕਰ ਸਕਣ, ਨਾ ਕਿ ਹਜ਼ਾਰਾਂ ਰੁਪਏ ਲਾ ਕੇ ਕੋਈ ਨਸਲ ਦਾ ਕੁੱਤਾ ਲਿਆਉਣ।
ਵਾਹ ਜੀ ਵਾਹ, ਸਹੀ ਆ।